ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ ਤੇ ਦੋਵੇਂ ਬਾਈ ਐ ਮੰਨ ਲਓ ਵੀ ਨਗੀਨੇ ਪੀਸ ਆ ਗਏ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂਜੀ ਹਾਂਜੀ ਬਾਈ, ਜਦੋਂ ਹੁੰਦੇ ਆਪਣੇ ਕੋਲੇ ਵੀ ਫਾਰਮ ਦੀਆਂ ਵੱਛੀਆਂ ਹੁੰਦੀਆਂ, ਚੰਗੀਆਂ ਹੁੰਦੀਆਂ। ਹਾਂ ਹਾਂ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਨਵਦੀਪ ਸਿੰਘ ਆ, ਪਿੰਡ ਬਿਲਾਸਪੁਰ ਆ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਗਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਆਪਣੇ ਰਾਮਾ ਤੇ ਮਾਛੀ ਕੇ, ਭਾਗੀ ਕੇ ਤੇ ਲਹਾਰਾ ਇੱਧਰਲੀ।
ਇਹ ਪਿੰਡ ਨੇੜੇ ਰਹੇ।
ਇਹ ਨੇੜੇ ਆ।
ਨੰਬਰ ਬੋਲ ਦਿਓ ਆਪਣਾ।
ਮੋਬਾਈਲ 8146911497।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਸਾਹਮਣੇ ਆਪਾਂ ਵਹਿੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂੰਦੀ ਆ ਪਹਿਲਾਂ?
ਬਾਈ ਦੂਜਾ ਸੂਆ, 6 ਦੰਦ ਆ ਵੈੜ।
ਠੀਕ ਹੈ।
ਠੀਕ ਆ, ਤੇ ਹਾਈਟ ਦੇਖ ਲਾ।
ਕਿਆ ਬਾਤ ਆ ਹਨਾ।
ਠੀਕ ਹੈ ਨਾ?
ਅਗਲਾ ਕਹਿ ਦਿੰਦਾ ਵੀ ਤੈਨੂੰ ਸੱਚੋਂ ਹੀ ਲੁਕਾਉਂਦੀ ਆ ਹਨਾ।
ਹਾਂ ਹਾਂ ਬਾਈ, ਮੇਰੀ ਹਾਈਟ ਠੀਕ ਆ 5'10 ਆ ਤੇ ਬਾਈ ਤੂੰ ਆਪ ਦੇਖ ਲੈ, ਬਰਾਬਰ ਹੀ ਆ ਜਮਾਂ।
5'10 ਹੀ ਇਹ ਆ ਹਨਾ।
ਹਾਂ ਹਾਂ।
ਕਿਆ ਬਾਤ ਆ ਬਾਈ, ਚੰਗੇ ਵਜਨ ਵਾਲੀ ਆ, ਚੰਗੇ ਕੱਦ ਵਾਲੀ ਆ। ਤੇ ਕੀ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਬਾਈ ਇਹਨੇ ਪਲੂਨ ਨੇ ਠੀਕ ਆ 35 ਕਿਲੋ ਦੁੱਧ ਦਿੱਤਾ ਹੈਗਾ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
ਐਤਕੀ ਤਾਂ ਬਾਈ ਇਹ 40 ਪਲੱਸ ਜਾਊਗੀ।
ਬਾਕੀ ਸਫਾਈ ਦੇਖ ਯਾਰ ਲੇਵੇ ਦੀ ਹਨਾ।
ਹਾਂ ਹਾਂ।
ਬਾਹਲੀ ਆ, ਕਿਆ ਬਾਤ ਆ, ਬਹੁਤ ਸੋਹਣਾ ਕਰਮ ਵਾਲੇ ਨੂੰ ਹਵਾਨਾ ਲੱਗਿਆ ਵਾ। ਕਿੰਨੇ ਕੁ ਦਿਨ ਕੱਢ ਜੂ ਬਾਈ ਹੁਣ?
ਹਜੇ ਤਾਂ ਬਾਈ ਹਫਤਾ ਪਿਆ ਇਹਦਾ।
ਹਫਤੇ ਦੀ ਕੱਚੀ ਆ। ਬਾਕੀ ਥਣ ਥਣ ਦੇਖ ਸਕਦੇ ਹੋ, ਗੁਲਾਬੀ ਥਣ, ਨਿਖੜਵਾਂ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਬਾਕੀ ਬਾਈ ਜਿਹੜੀਆਂ ਬਰੀਕੀਆਂ ਲੱਗੀਆਂ ਨੇ ਤੂੰ ਉਹ ਦੇਖ, ਠੀਕ ਹੈ ਨਾ ਬਾਈ, ਵੈੜ ਨੂੰ ਬਰੀਡ ਵਾਲੀਆਂ ਤਾਂ ਕਿਤੋਂ ਨਹੀਂ, ਸਾਰਾ ਰਿਕਾਰਡ ਆਪਣੇ ਬਾਈ, ਠੀਕ ਆ।
ਠੀਕ ਹੈ।
ਐ ਨਹੀਂ ਤੇ ਬਾਈ ਜੋ ਵੀ ਸੀਮਨ ਇਹਦੇ ਲੱਗਿਆ ਵਾ ਉਹ ਵੀ ਰਿਕਾਰਡ ਹੈਗਾ।
ਬਾਈ ਕਹਿੰਦੇ ਮੰਨ ਕੇ ਚੱਲੋ ਵੀ ਆਪਣੇ ਕੋਲ ਇਹਦੀ ਸਾਰੀ ਡਿਟੇਲ ਹੈਗੀ ਆ ਬਾਈ, ਜਿਹੜਾ ਮਤਲਬ ਲੱਗਿਆ ਵਾ ਇਹਦੇ।
ਰਮਾਡਾ ਸੈਕਸਡ ਲੱਗਿਆ ਵਾ ਬਾਈ ਇਹਦੇ, ਠੀਕ ਆ।
ਠੀਕ ਹੈ ਬਾਈ। ਤੇ ਤੋਰਾ ਤਾਰਾ ਬਾਈ ਮੈਨੂੰ ਲੱਗਦਾ ਵੀ ਛੋਟੀ ਗੱਡੀ 'ਚ ਤਾਂ ਨਹੀਂ ਜਾਂਦੀ ਹਨਾ?
ਹਾਂ ਹਾਂ। ਨਹੀਂ ਨਹੀਂ, ਛੋਟੀ ਤਾਂ ਬਾਈ ਕਿੱਥੇ।
ਕਿਉਂਕਿ ਇੰਨੀ ਲੰਮੀ ਲੰਮੀ ਵੈੜ, ਚਮਕ ਦਮਕ ਦੀ ਗੱਲ ਕਰੀਏ, ਪਲੀ ਸਮੀ ਦੀ ਗੱਲ ਕਰੀਏ, ਬਰੀਡ ਹੀ ਵਾਲੀ ਆ ਹਨਾ।
ਹਾਂਜੀ ਹਾਂਜੀ।
ਸੁਨੱਖਪਣਾ ਵੈੜ ਚ ਫੁੱਲ ਆ ਗਿਆ। ਦਿਖਾਈ ਬਾਈ ਇੱਧਰ ਨੂੰ ਮੋੜ ਕੇ ਫੇਸ ਫੂਸ ਆਪਾਂ ਚੈੱਕ ਕਰਵਾ ਦਿੰਦੇ ਹਾਂ।
ਫੇਸ ਦੇਖ ਬਾਈ।
ਲੈ ਦੇਖ ਬਾਈ ਫੇਸ, ਕੰਨ ਤਾਂ ਜਮੀ ਨਿੱਕਾ ਨਿੱਕਾ ਹਨਾ।
ਹੂੰ ਹੂੰ।
ਬਰੀਡ ਬਰੂਡ ਫੁੱਲ ਆ ਗਈ। ਲੰਮੀ ਦੀ ਗੱਲ ਕਰੀਏ, ਬੇਲ ਦੀ ਗੱਲ ਕਰੀਏ, ਮੇਨ ਗੱਲ ਨਾ ਜਿਹੜੇ ਇਹਨਾਂ ਦੇ ਹਵਾਨੇ ਆ ਬਾਈ ਉਹ ਫਿਕਸ ਮਿਲ ਜਾਣਗੇ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਫਿਕਸ ਆਰਡਰ ਆ ਪੂਰਾ ਹੈ ਨਾ, ਠੀਕ ਹੈ ਨਾ।
ਪੂਰਾ ਫਿਕਸ ਆਰਡਰ ਆ। ਬਾਕੀ ਜਿਹੜਾ ਥਣਾਂ ਦਾ ਗੈਪ ਆ, ਸਾਈਜ਼ ਆ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਕਰ ਲਿਓ ਮਸ਼ੀਨ ਤੇ ਚਵਾਈ, ਕੋਈ ਚੱਕਰ ਹੀ ਨਹੀਂ ਹੈਗਾ। ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ ਬਾਈ। ਮੈਨੂੰ ਲੱਗਦਾ ਜਦੋਂ ਦਿਨ ਪੂਰੇ ਹੋਏ, ਸੂਣ ਦੇ ਨੇੜੇ ਹੋਈ, ਕਿਆ ਬਾਤ ਹੀ ਹੋਈ।
ਬਾਈ ਕੋਈ ਗੱਲ ਨਾ ਕਿਸੇ ਨਾਲ ਸੂਣਾ ਲੈ।
ਲੈ, ਸਹੀ ਹੈ।
ਇਹ ਤਾਂ ਲੈ। ਕੋਈ ਗੱਲਬਾਤ ਹੀ ਨਹੀਂ ਸੂਣ ਵਾਲੀ।
ਵਾਧਾ ਕੱਪੜਿਆਂ ਕੋਲ।
ਹਾਂਜੀ ਹਾਂਜੀ।
ਸਹੀ ਹੈ ਬਾਈ, ਕਿਆ ਬਾਤ ਆ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂ?
ਮੁੱਲ ਇਹਦਾ ਬਾਈ 1.90।
1.90?
ਹਾਂਜੀ।
ਕਰ ਦਿਓਗੇ ਥੋੜਾ ਘਣਾ ਮਾਣ?
ਹਾਂ, ਮਾਨ ਤਾਨ ਕਰਦਾ।
ਠੀਕ ਹੈ ਬਾਈ, 1,90,000 ਰੁਪਿਆ ਮੁੱਲ ਆ। ਬਾਕੀ ਬਾਈ ਕਹਿੰਦੇ ਕੋਈ ਚੱਕਰ ਨਹੀਂ, ਕਰ ਦਿਆਂਗੇ ਮਾਨ ਤਾਨ।
ਹਾਂਜੀ।
ਤੇ 2 ਨੰਬਰ ਤੇ ਬਾਈ?
2 ਨੰਬਰ ਤੇ ਬਾਈ ਇਹ ਪਲੂਣ ਵੱਛੀ ਆ।
ਤੇ ਹਜੇ ਕੱਚੀ ਆ, ਜਿਹਨੂੰ ਕਹਿ ਦਈਏ 10-12 ਦਿਨ ਦੀ।
10-12 ਦਿਨਾਂ ਦੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ?
14 ਤਰੀਕ ਨੂੰ ਇਹਦੇ ਦਿਨ ਪੂਰੇ ਆ।
14 ਤਰੀਕ ਨੂੰ।
ਹਾਂ, ਇਹ ਦੁੱਧ ਬਾਈ ਪਲੂਣ ਹੀ 25 ਪਲੱਸ ਤਾਂ ਹੱਥ ਪੋਲੇ ਹੱਥ ਨਾਲ ਪਾ ਦੂਗੀ, ਠੀਕ ਹੈ।
ਠੀਕ ਹੈ।
ਹਾਂ ਹਾਂ, ਜਿਹਨੂੰ ਕਹਿ ਦਈਏ। ਬਾਕੀ ਦੋ ਦੰਦ ਵੱਛੀਆਂ, ਮੂੰਹ ਮਾਂ ਦੇਖ ਬਾਈ ਬਹੁਤ ਸੋਹਣਾ ਹੈਗਾ, ਜਿਹਨੂੰ ਕਹਿ ਦਈਏ ਬਰੀਡ ਇਹ ਵੀ ਪੂਰੀ ਐਨ ਹਾਂ, ਬਰੀਡ।
ਬਾਹਲੀ ਬਰੀਡ ਆ ਹਨਾ। ਕਿਆ ਬਾਤ। ਅਸਲ ਵਿੱਚ ਨਾ ਦੋਵਾਂ ਨੂੰ ਆਪਾਂ ਨਗੀਨੇ ਕਹਿ ਸਕਦੇ ਹਾਂ ਹਨਾ।
ਹਾਂ ਹਾਂ ਬਾਈ, ਪੂਰੇ।
ਫੁੱਲ ਬਰੀਡ ਤੇ ਨਗੀਨੇ ਵਹਿੜਾਂ ਆ ਗਈਆਂ ਦੋਵੇਂ। ਬਾਕੀ ਥਣ ਵੀ ਦੋਵਾਂ ਨੂੰ ਗੁਲਾਬੀ ਲੱਗੇ ਵਾ, ਕਿਉਂਕਿ ਜਿੰਦ ਜਾਨ।
ਹਜੇ ਤਾਂ ਬਾਈ ਇਹ ਲਾਉਣ ਹੀ ਲੱਗੀ ਆ, ਹਜੇ ਤਾਂ ਇਹਨਾਂ ਤਿਆਰੀ ਖਿੱਚੀ ਆ
ਬਾਕੀ 14 ਦਿਨ ਵੀ ਬਹੁਤ ਹੁੰਦੇ ਆ ਕਿ ਨਹੀਂ?
ਹਾਂਜੀ ਹਾਂਜੀ।
ਬਾਕੀ ਲੰਮੀ ਲੰਮੀ ਚੈੱਕ ਕਰ ਸਕਦੇ ਹੋ, ਬੇਲ ਚੈੱਕ ਕਰ ਸਕਦੇ ਹੋ, ਹਵਾਨਾ ਜਿਹੜਾ ਰੱਖਣਾ ਇਹਨੇ ਵੀ ਫਿਕਸ ਰੱਖਣਾ ਕਰਮ ਵਾਲੀ ਨੇ। ਬਰੀਡ ਵਾਲੀ।
ਬਾਕੀ ਬਾਈ ਦੇਖ ਅੱਗਿਓਂ ਦੇਖ ਕਿੱਥੋਂ ਸਟਾਰਟ ਹੁੰਦਾ ਹਵਾਨਾ।
ਧੁੰਨੀ ਕੋਲੋਂ ਹੁੰਦਾ ਹਨਾ।
ਹਾਂ ਠੀਕ। ਇਹ ਬੈਕ ਤਾਂ ਲਾਉਣ ਲੱਗਣਾ, ਪਹਿਲਾਂ ਫਰੰਟ ਲਾਉਂਦਾ ਪਸ਼ੂ, ਫੇਰ ਹੀ ਬੈਕ।
ਸਹੀ ਆ, ਜਿੰਦ ਜਾਨ ਵਾਲੀ ਵੈੜ ਆ। ਬਾਕੀ ਲੰਮੀਆਂ ਲੰਮੀਆਂ ਨਾ ਵੈੜਾਂ ਫੁੱਲ ਆ, ਕਿਉਂਕਿ ਚੰਗੀ ਖੁਰਾਕ ਤੇ ਪਲੀਆਂ ਮੈਂ ਕਿ ਨਹੀਂ ਬਾਈ?
ਬਾਈ ਆਪਾਂ ਜਾਨਵਰ ਚੰਗਾ ਹੀ ਲਈਦਾ, ਠੀਕ ਆ, ਫਾਰਮ ਚੋਂ ਲਈਦਾ ਆਪਾਂ ਬਈ, ਐਂ ਬਿਨਾਂ ਰਿਕਾਰਡ ਤੋਂ ਜਾਨਵਰ ਨਹੀਂ ਲਈਦਾ।
ਠੀਕ ਹੈ।
ਠੀਕ ਹੈ ਨਾ?
ਮੰਨ ਕੇ ਚੱਲੋ ਵੀ ਰਿਕਾਰਡ ਵਾਲੀ।
ਰਿਕਾਰਡ ਵਾਲਾ ਹੀ ਲੈਣਾ ਜਾਨਵਰ ਕੋਈ ਚੰਗਾ ਦੇਖ ਕੇ।
ਇਹਦਾ ਫਿਰ ਰਿਕਾਰਡ ਕੋਈ?
ਇਹਦਾ ਰਿਕਾਰਡ ਵੀ ਬਾਈ ਸੀਮਨ ਇਹ ਆਪ ਤਾਂ ਗਲੈਕਸੀ ਦੀ ਆ ਤੇ ਇਹਦੇ ਲੱਗਿਆ ਸਨੋਮੈਨ।
ਠੀਕ ਹੈ ਬਾਈ।
ਹਾਂ।
ਤੇ ਇਹਦਾ ਮੁੱਲ ਬਾਈ ਫਿਰ ਡਿਮਾਂਡ ਇਹਦੀ ਕੀ ਆ?
ਇਹਦਾ ਮੁੱਲ ਅੱਜ ਦੀ ਘੜੀ ਕੱਚੀ ਕੱਚੀ ਦਾ ਤਾਂ ਹੈਗਾ 1.30 ਬਾਈ, ਤੇ ਜਦੋਂ ਤਿਆਰ ਹੋ ਗਈ ਫਿਰ ਹੋਰ।
ਠੀਕ ਹੈ। ਅੱਜ ਮਤਲਬ ਕਿ ਕੱਚੀਆਂ ਵਾਲਾ ਮੁੱਲ ਹੋ ਜਾਣਾ।
ਅੱਜ ਕੱਚੀਆਂ
ਅੱਜ 1.30 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ, ਤੇ ਜਿੱਦੇ ਤੁਹਾਨੂੰ ਵੀ ਪਤਾ ਬਾਈ ਤਿਆਰ ਹੋ ਗਈ।
14 ਤਰੀਕ ਨੂੰ ਦਿਨ ਪੂਰੇ ਇਹਦੇ।
ਠੀਕ ਹੈ ਬਾਈ, 14 ਤਰੀਕ ਨੂੰ ਦਿਨ ਪੂਰੇ, ਹੋ ਸਕਦਾ 2-4 ਦਿਨ ਹੋਰ।
ਹਾਂ, 2-4 ਦਿਨ ਬਾਈ, ਅਜੇ ਕੋਈ ਤੂੰ ਆਪ ਦੇਖ ਲੈ, ਉੱਤੋਂ ਕੋਈ ਬਾਈ ਤਾਂ ਹੀ ਨਹੀਂ।
ਸਹੀ ਹੈ ਬਾਈ।
ਹਾਂ,
ਪੂਰੀ ਸਟ੍ਰੇਟ ਆ ਤੇ ਪੱਧਰ ਆ ਕਿ ਨਹੀਂ?
ਹਾਂਜੀ ਹਾਂਜੀ।
ਜਿੰਦ ਜਾਨ ਵਾਲੀਆਂ ਵੈੜਾਂ ਬਾਈ ਤੇ ਨਗੀਨੇ ਆਪਾਂ ਬਾਈ ਤੁਹਾਨੂੰ ਦੋ ਦਿਖਾਤੇ, ਦੋਵਾਂ ਚੋਂ ਕੋਈ ਵੀ ਪਸੰਦ ਆਵੇ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।